ਫਗਵਾੜਾ ਵਿਖੇ ਪ੍ਰਸਿੱਧ ਸਮਾਜ ਸੇਵੀ ਸੰਸਥਾ ਸ਼ੁਕਰਾਨਾ ਸੇਵਾ ਸੁਸਾਇਟੀ ਵੱਲੋਂ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਹਲਕਾ ਫਗਵਾੜਾ ਦੇ ਵਿਧਾਇਕ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਨੇ ਸ਼ਿਰਕਤ ਕੀਤੀ, ਜਦਕਿ ਉਹਨਾਂ ਨਾਲ ਮੈਡਮ ਜਸਮੀਤ ਕੌਰ, ਸਿਵਲ ਜੱਜ ਕੈਥਲ, ਮੌਜੂਦ ਸਨ। ਇਸ ਮੌਕੇ ਜਿੱਥੇ ਤੀਹ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਦੀ ਵੰਡ ਕੀਤੀ ਗਈ, ਉੱਥੇ ਵੱਖ-ਵੱਖ ਬੁਲਾਰਿਆਂ ਦੇ ਨਾਲ-ਨਾਲ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਸੰਸਥਾ ਵੱਲੋਂ ਕੀਤੇ ਇਸ ਨੇਕ ਕਾਰਜ ਦੀ ਸ਼ਲਾਘਾ ਕੀਤੀ।
ਅਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸ਼ੁਕਰਾਨਾ ਸੇਵਾ ਸੁਸਾਇਟੀ ਵੱਲੋਂ ਅੱਜ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਹੈਗਾ ਨੂੰ ਰਾਸ਼ਨ ਦਿੱਤਾ ਗਿਆ ਹੈਗਾ ਔਰ ਇਸ ਨਾਲ ਖੁਸ਼ੀ ਹੈ ਕਿ ਸਾਡੇ ਇੱਥੋਂ ਕੈਥਲ ਤੋਂ ਮੈਡਮ ਜਸਮੀਤ ਕੌਰ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਨੇ। ਬਾਕੀ ਸਰਦਾਰ ਸੁਖਦੇਵ ਸਿੰਘ ਜੀ, ਕਨੌਜੀਆ ਸਾਹਿਬ, ਸੇਠੀ ਸਾਹਿਬ ਔਰ ਇਹਨਾਂ ਦੇ ਬਾਕੀ ਜਿਹੜੇ ਟੀਮ ਮੈਂਬਰਸ ਹੈਗੇ ਆ, ਸਾਰਿਆਂ ਦਾ ਬਹੁਤ ਹੀ ਅੱਛਾ ਉਪਰਾਲਾ ਹੈਗਾ, ਕਿਉਂਕਿ ਆਪਾਂ ਦੇਖੀਏ ਤਾਂ ਅੱਜ ਦੇ ਮਹਿੰਗਾਈ ਦੇ ਸਮੇਂ ਵਿੱਚ ਅ, ਲੋਕਾਂ ਨੂੰ ਬਹੁਤ ਮੁਸ਼ਕਲ ਦੇ ਨਾਲ ਜਿਹੜਾ ਸਮਾਂ ਗੁਜ਼ਾਰਿਆ ਜਾ ਰਿਹਾ ਹੈ, ਤੇ ਜਦੋਂ ਕੋਈ ਵੀ ਸੰਸਥਾ ਇਸ ਤਰ੍ਹਾਂ ਦੀ ਸਹਾਇਤਾ ਕਰ ਦਿੰਦੀ ਹੈ ਤਾਂ ਉਹ ਪਰਿਵਾਰਾਂ ਨੂੰ ਜਿਹੜੀ ਇੱਕ ਕਿਸਮ ਦਾ ਉਹਨਾਂ ਨੂੰ ਆਕਸੀਜਨ ਮਿਲ ਜਾਂਦੀ ਹੈਗੀ ਹੈ ਔਰ ਉਹਨਾਂ ਨੂੰ ਜਿਹੜਾ ਆਪਣੀ ਡੇਲੀ ਨੀਡਸ ਜਿਹੜੀਆਂ ਹੈਗੀਆਂ, ਉਹ ਇਹਦੇ ਵਿੱਚ ਪੂਰੀਆਂ ਹੋ ਜਾਂਦੀਆਂ ਹੈ। ਇਸ ਕਰਕੇ ਅੱਜ ਦੇਖੀਏ ਤਾਂ ਆਪਾਂ ਸਾਰੇ ਸਾਡੇ ਦੇਸ਼ ਵਿੱਚ ਹੀ ਬੇਸ਼ੱਕ, ਪਰ ਖਾਸ ਕਰਕੇ ਪੰਜਾਬ ਵਿੱਚ ਵੱਖ-ਵੱਖ ਐਨਜੀਓਜ਼ ਵੱਲੋਂ ਕਿਤੇ ਰਾਸ਼ਨ ਦਿੱਤਾ ਜਾਂਦਾ ਹੈਗਾ, ਕਿਤੇ ਬਲੱਡ ਡੋਨਰਸ ਦੇ ਕੈਂਪ ਲਗਾਏ ਲਗਾਏ ਜਾਂਦੇ ਹੈਗੇ ਨੇ। ਇਸੇ ਤਰ੍ਹਾਂ ਕਈ ਕਈ ਜਗ੍ਹਾ ਤੇ ਜਿਹੜਾ ਹੈਗਾ ਅ, ਅੰਗਹੀਣ ਜਿਹੜੇ ਵਿਅਕਤੀ ਹੈਗੇ ਆ, ਉਹਨਾਂ ਨੂੰ ਜਿਹੜੇ ਇੰਪਲੀਮੈਂਟਸ ਪ੍ਰੋਵਾਈਡ ਕੀਤੇ ਜਾਂਦੇ ਹੈਗੇ ਨੇ। ਇਸ ਕਰਕੇ ਕੋਈ ਨਾ ਕੋਈ ਜਿਹੜਾ ਵਾ ਆਦਮੀ ਹੈਗਾ, ਕਿਸੇ ਨਾ ਕਿਸੇ ਸੰਸਥਾ ਨਾਲ ਲੱਗ ਕੇ ਜਿਹੜਾ ਹੈਗਾ ਉਹ ਸੇਵਾ ਵਿੱਚ ਲੱਗਿਆ ਹੋਇਆ। ਇਸ ਕਰਕੇ ਮੈਂ ਸ਼ੁਕਰਾਨਾ ਸੇਵਾ ਸੁਸਾਇਟੀ ਸੁਸਾਇਟੀ ਦੇ ਸਾਰੇ ਮੈਂਬਰਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ ਔਰ ਸਮੇਂ-ਸਮੇਂ ਸਿਰ ਸਾਨੂੰ ਇਸ ਤਰ੍ਹਾਂ ਦੇ ਲੋੜਵੰਦ ਜਿਹੜੇ ਪਰਿਵਾਰ ਹੈਗਾ, ਉਹਨਾਂ ਦੀ ਇਸ ਤਰ੍ਹਾਂ ਦੀ ਸਹਾਇਤਾ ਕਰਦੇ ਰਹਿ- ਕਰਦੇ ਰਹਿਣਾ ਚਾਹੀਦਾ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਸਰਦਾਰ ਸੁਖਦੇਵ ਸਿੰਘ ਨੇ ਕਿਹਾ ਕਿ ਪੰਜਾਬ ਵਿੱਚ ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਜਦ ਤੱਕ ਸਮਾਜ ਸੇਵੀ ਸੰਸਥਾਵਾਂ ਨੇ, ਉਨਾ ਚਿਰ ਕੋਈ ਵੀ ਵਿਅਕਤੀ ਭੁੱਖਾ ਨਹੀਂ ਸੌਂ ਸਕਦਾ। ਉਨ੍ਹਾਂ ਆਖਿਆ ਕਿ ਪੰਜਾਬ ਵਿੱਚ ਇਕੱਲੇ ਪਾਣੀ ਦੇ ਹੜ੍ਹ ਹੀ ਨਹੀਂ ਵਗਦੇ, ਸਗੋਂ ਪੰਜਾਬ ਵਿੱਚ ਸਮਾਜ ਸੇਵਾ ਦੇ ਕੰਮਾਂ ਦੇ ਹੜ੍ਹ ਵੀ ਵਗਦੇ ਹਨ। ਉਨ੍ਹਾਂ ਵੀ ਸੰਸਥਾ ਦੇ ਸਮੂਹ ਮੈਂਬਰਾਂ ਦੇ ਨਾਲ-ਨਾਲ ਆਏ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਸਥਾ ਦੇ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪੰਜਾਬ 'ਚ ਕੇਵਲ ਦਰਿਆ ਨਹੀਂ ਵਗਦੇ, ਇੱਥੇ ਸੇਵਾ ਦਾ ਵਹਿਣ ਵੀ ਵਗਦਾ ਰਹਿੰਦਾ ਹਮੇਸ਼ਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਕਿਹਾ ਜਾਂਦਾ ਪੰਜਾਬ ਬਾਰੇ ਵੀ ਇੱਥੇ ਕਦੀ ਕੋਈ ਮੁਸਾਫਰ ਵੀ ਜਿਹੜਾ ਹੈ ਉਹ ਭੁੱਖਾ ਨਹੀਂ ਸੌਂ ਸਕਦਾ। ਸੋ ਜਿਹੜੇ ਪੰਜਾਬ ਦੇ ਵਾਸੀ ਨੇ, ਉਹਨਾਂ ਦਾ ਇੱਥੇ ਕਿਸੇ ਤਰ੍ਹਾਂ ਦੀ ਕੋਈ ਮਦਦ ਨਾ ਹੋਵੇ ਤੇ ਇਹ ਅ, ਪੰਜਾਬ ਦੀ ਮਿੱਟੀ ਦੀ ਖਸਲੀਅਤ ਤੇ ਜਿਹੜਾ ਆ ਉਹ ਸਵਾਲੀਆ ਨਿਸ਼ਾਨ ਹੋਵੇਗਾ। ਸੋ ਅੱਜ ਇੱਥੇ ਇਸ ਮਿੱਟੀ ਦੇ ਵਿੱਚੋਂ ਹਜ਼ਾਰਾਂ ਸੇਵਾਦਾਰ ਪੈਦਾ ਹੁੰਦੇ ਰਹਿੰਦੇ ਨੇ। ਇੱਕ ਨਵੀਂ ਸੰਸਥਾ ਸ਼ੁਕਰਾਨਾ ਸੇਵਾ ਸੁਸਾਇਟੀ ਵੱਲੋਂ ਵੀ ਇਸ ਵਹਿਣ ਦੇ ਵਿੱਚ ਆਪਣੀ ਸੇਵਾ ਦਾ ਯੋਗਦਾਨ ਪਾਇਆ ਜਾ ਰਿਹਾ ਔਰ ਅੱਜ ਤੀਹ ਤੋਂ ਵੱਧ ਲੋੜਵੰਦ ਜਿਹੜੇ ਚੋਣਵੇਂ ਪਰਿਵਾਰ ਨੇ, ਉਹਨਾਂ ਨੂੰ ਇੱਥੇ ਰਾਸ਼ਨ ਦੀ ਜਿਹੜੀ ਆ ਉਹ ਸੇਵਾ ਕੀਤੀ ਗਈ ਹੈ। ਔਰ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਸਾਹਿਬ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਸਾਡਾ ਫਗਵਾੜੇ ਦਾ ਮਾਣ ਵੀ ਨੇ, ਤੇ ਉਹਨਾਂ ਨੇ ਬੜਾ ਵੱਡਾ ਸਹਿਯੋਗ ਇੱਥੇ ਜਿੱਥੇ ਦਿੱਤਾ, ਉਹ ਨਾਲ ਆ ਕੇ ਹੌਸਲਾ ਅਫਜ਼ਾਈ ਵੀ ਕੀਤੀ ਹੈ। ਔਰ ਵਿਸ਼ੇਸ਼ ਤੌਰ ਤੇ ਨਾਲ ਮੈਡਮ ਜਸਮੀਤ ਕੌਰ, ਸਿਵਲ ਜੱਜ ਕੈਥਲ, ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਅੱਜ ਹਾਜ਼ਰੀ ਭਰੀ ਹੈ। ਸਾਰੇ ਸਹਿਯੋਗੀਆਂ ਦਾ ਔਰ ਸ਼ੁਕਰਾਨਾ ਸੇਵਾ ਸੁਸਾਇਟੀ ਦੇ ਸਾਰੇ ਮੈਂਬਰਾਂ ਦਾ ਅਸੀਂ ਇਸ ਵਧੀਆ ਕਾਰਜ ਲਈ ਜਿਹੜਾ ਉਹ ਸਰਾਹਨਾ ਕਰਦੇ ਹਾਂ।